ब्रॉट यू बाय सिल्वर पंप टॉप क्वालिटी और कंसिस्टेंट परफॉर्मेंस के लिए सिर्फ सिल्वर पंप नाम याद रखना ਅੱਜ ਤੁਹਾਡੇ ਸਾਰਿਆਂ ਦੇ ਰੂਹ ਰੂਹੋਂ ਦਾ ਜਿਹੜਾ ਮੁੱਖ ਮਕਸਦ ਆ ਇਹ ਜਿਹੜੀਆਂ ਲੁਧਿਆਣੇ ਦੇ ਵਿੱਚ ਜਿਹੜੀ ਚੋਣ ਚੱਲ ਰਹੀ ਆ ਲੁਧਿਆਣਾ ਪੱਛਮੀ ਹਲਕੇ ਦੀ ਅਤੇ ਉਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਵੱਲੋਂ ਸਰਦਾਰ ਬਲਪਕਾਰ ਸਿੰਘ ਘੁੰਮਣ ਚੋਣ ਲੜ ਰਹੇ ਨੇ ਦੇ ਜੀ ਨਾਲ ਦੇ ਨਾਲ ਮੇਰੇ ਪਰ ਨਾਲ ਨਿੱਜੀ ਤੌਰ ਤੇ ਬੜੇ ਵਧੀਆ ਸਬੰਧ ਰਹੇ ਨੇ ਸੋ ਜਦੋਂ ਕੋਈ ਵਿਅਕਤੀ ਚੋਣ ਲੜਦਾ ਉਹ ਹਰੇਕ ਤੱਕ ਪਹੁੰਚ ਕਰਦਾ ਹਰ ਵੋਟਰ ਤੱਕ ਹਰ ਵਰਕਰ ਤੱਕ ਹਰ ਆਗੂ ਤੱਕ ਅਤੇ ਚਾਹੇ ਕੋਈ ਵਿਰੋਧੀ ਪਾਰਟੀ ਦਾ ਵਰਕਰ ਹੋਵੇ ਤੱਕ ਵੀ ਪਹੁੰਚ ਕੀਤੀ ਜਾਂਦੀ ਹੈ ਕੈਂਡੀਡੇਟ ਵੱਲੋਂ ਲੇਕਿਨ ਮੈਂ ਇਹ ਦੱਸਣਾ ਚਾਹਨਾ ਸਮੂੱਚੀ ਸਭਾਗਤ ਨੂੰ ਕਿ ਅਜੇ ਤੋਂ ਮਹੀਨਾ ਡੇਟ ਮਹੀਨਾ ਪਹਿਲਾਂ ਮੈਨੂੰ ਮੁਰਸਾਦਾ ਦਾ ਫੋਨ ਆਇਆ ਕਿ ਮੈਂ ਤੁਹਾਨੂੰ ਮਿਲਣਾ ਮੈਂ ਇਹ ਕਹਿੰਦਾ ਮੈਂ ਰਾਤ ਨੂੰ ਡੇਟ ਹੋਊਗਾ 10 ਵਜੇ ਵਿਲੇ 10 ਵਜੇ ਤੋਂ ਬਾਅਦ ਬਣੂਗਾ ਮੈਂ ਕੋਈ ਨਹੀਂ ਲੇਟ ਆ ਜਿਓ ਲੇਕਿਨ ਮੇਰੇ ਕੋਲ ਤਾਂ ਕੀ ਹੋਣਾ ਵੀ ਮੈਂ ਸ਼ਾਮ ਨੂੰ ਉਹਨਾਂ ਦੀ ਇੱਕ ਇੰਟਰਵਿਊ ਸੁਣੀ ਜਿਹਦੇ ਵਿੱਚ ਇਹ ਪੰਜ ਮੈਂਬਰ ਜਿਹੜੀ ਪ੍ਰਤੀ ਕਮੇਟੀ ਆ ਉਹਦੇ ਖਿਲਾਫ ਤੇ ਮੇਰੇ ਨਿੱਜੀ ਖਿਲਾਫ ਉੱਥੇ ਬੋਲ ਰਹੇ ਨੇ ਚਲੋ ਮੈਂ ਉਹ ਨਹੀਂ ਬਜੀਆ ਨਹੀਂ ਮਤ ਜਾਈਦੀ ਉਹਨਾਂ ਨੂੰ ਸਾਡੇ ਤੋਂ ਅਸੀਂ ਚੁੱਪ ਰਹੇ ਲੇਕਿਨ ਹੁਣ ਮੈਂ ਦੇਖ ਰਿਹਾ ਵੀ ਕੁਝ ਦਿਨਾਂ ਤੋਂ ਰੈਗੂਲਰ ਉਹਨਾਂ ਦੀਆਂ ਸਟੇਟਮੈਂਟਾਂ ਉਹਨਾਂ ਦੇ ਇੰਟਰਵਿਊ ਜਿਹੜੀਆਂ ਆ ਰਹੀਆਂ ਨੇ ਸਿਰਫ ਮੇਰੇ ਖਿਲਾਫ ਹੀ ਆ ਰਹੀਆਂ ਨੇ ਮੇਰਾ ਕਰਮ ਜਿਹੜਾ ਇਹਨਾਂ ਕਲੱਬ ਕੈਂਡੀਡੇਟ ਚੋਂ ਡਰਦੇ ਨੂੰ ਕਲੱਬ ਦਾ ਕੋਈ ਸਰਗਰਮ ਕੰਮ ਕਰਦੇ ਨਹੀਂ ਕਰਦੇ ਲੇਕਿਨ ਉਹਨਾਂ ਦੀ ਹਰ ਇੰਟਰਵਿਊ ਦੇ ਵਿੱਚ ਮੇਰਾ ਜ਼ਿਕਰ ਆਇਆ ਕਿ ਮੈਂ ਉਹਨਾਂ ਦੀ ਜਾਂ ਵਿਰੋਧਤਾ ਕਰ ਰਹੇ ਮੈਂ ਕਦੇ ਕਦੇ ਤਾਂ ਕਹਿੰਦੇ ਕਿਸੇ ਪਾਰਟੀ ਦੀ ਮਦਦ ਕਰ ਰਹੇ ਕਦੇ ਕਿਸੇ ਪਾਰਟੀ ਦੀ ਰਨਿੰਗ ਹੁੰਦੀ ਆ ਵੀ ਜੇ ਤੁਹਾਡੇ ਕੋਲੇ ਕੋਈ ਸਬੂਤ ਹੈਗਾ ਤੁਸੀਂ ਉਹ ਸਬੂਤ ਪੇਸ਼ ਕਰ ਦਿਓ ਲੋਕਾਂ ਨੂੰ ਆਫੀਸਰ ਦਾ ਅਹੁਦਾ ਲੱਗ ਜਾਊਗਾ ਜਿਹੜਾ ਵੀ ਤੁਸੀਂ ਕਦੇ ਕਹਿੰਦੇ ਹੋ ਕੋਈ ਪੰਜ ਮੈਂਬਰ ਦੀ ਕਮੇਟੀ ਜੋ ਕੋ ਦਿੱਲੀ ਗਿਆ ਫੁਲਾਨੀ ਪਾਰਟੀ ਨੂੰ ਮਿਲਣ ਗਿਆ ਤੁਸੀਂ ਸਬੂਤ ਆਓ ਤਾਂ ਅਸੀਂ ਸਾਨੂੰ ਪਤਾ ਲੱਗੇ ਵੀ ਕੌਣ ਗਿਆ ਵਾ ਦੇਖੋ ਅਸੀਂ ਮੇ ਪਾਰਟੀ ਦੇ ਵਫਾਦਾਰ ਸਪਾਈਰ ਹਨ ਮੈਂ। ਪਾਰਟੀ ਦੀ ਮਜਬੂਤੀ ਲਈ ਸਾਡੇ ਲੀਡਰਸ਼ਿਪ ਨਾਲ ਕੁਝ ਮਤਭੇਦ ਚੱਲ ਰਹੇ ਪਿਛਲੇ ਸਮੇਂ ਤੋਂ। ਲੇਕਿਨ ਉਸ ਤੋਂ ਬਾਅਦ ਜਿੰਨੀ ਅਮ ਚੋਣਾਂ ਆਈਆਂ, ਪਾਰਲੀਮੈਂਟ ਦੀ ਚੋਣਾਂ ਆਈਆਂ ਲੁਧਿਆਣੇ ਦੀ। ਤੁਹਾਡੇ ਨਾਲ ਹੀ ਹੁੰਦੇ ਸਰਜੀ ਸਿੰਘ ਤੇ ਲੋਕ ਚੋਣ ਲੜ ਰਹੇ ਕੁਛ ਉਹਨਾਂ ਦੀ। ਕੀ ਮਦਦ ਹੋਈ ਥੀ? ਹਰ ਤਰ੍ਹਾਂ ਦੀ ਮਦਦ। ਆਪਣੇ ਪੱਲੇ ਦੀ ਮਦਦ ਕੀਤੀ ਜਾਂ ਫਾਈਨੈਂਸ਼ੀਅਲੀ ਤੇ ਦਿਨ ਰਾਤ ਵੀ ਕੀਤਾ। ਠੀਕ ਆ ਬਾਕੀ ਤਾਂ ਲੋਕਾਂ ਤੇ ਕਿਸਮਤ ਦੇ ਹੱਥ ਆ ਤੁਹਾਡੀ ਕਾਮਯਾਬੀ। ਕਾਰਪੋਰੇਸ਼ਨ ਦੀ ਚੋਣਾਂ ਲੰਘ ਕੇ ਗਈਆਂ ਜਿਹੜੇ ਵੀ ਕੈਂਡੀਡੇਟਾਂ ਚੋਂ ਲੜ ਰਹੇ ਜਿਨੇ ਮੈਨੂੰ ਬੁਲਾਇਆ ਜਿੱਥੇ ਬੁਲਾਇਆ ਉਥੇ ਪਹੁੰਚਿਆ ਉਹਨਾਂ ਦੀ ਹਰ ਤਰ੍ਹਾਂ ਨਾਲ ਮਦਦ ਕੀਤੀ ਹੈ ਦੇਖੋ ਸਾਡੀ ਭਰਤੀ ਚੱਲ ਰਹੀ ਹੈ ਸਾਰੇ ਪੰਜਾਬ ਦੇ ਵਿੱਚ ਅਸੀਂ ਲੁਧਿਆਣਾ ਸ਼ਹਿਰ ਦੇ ਵਿੱਚ ਇੱਕ ਵੀ ਭਰਤੀ ਦਾ ਕੱਟ ਨਹੀਂ ਕੀਤਾ ਇਸ ਕਰਕੇ ਵੀ ਤੁਹਾਡੀ ਚੋਣ ਨੂੰ ਕੋਈ ਦਿੱਕਤ ਨਾ ਆਵੇ ਕੋਈ ਗਲਤ ਮੈਸੇਜ ਨਾ ਜਾਵੇ ਸਾਨੂੰ ਰੈਗੂਲਰ ਪਛਮੀ ਹਲਕੇ ਦੇ ਵਿੱਚੋਂ ਵੀ ਬਹੁਤ ਲੋਕਾਂ ਦੇ ਕਈ ਉਪਤਰਾ ਕਮੇਟੀਆਂ ਦੇ ਵਰਕਰਾਂ ਦੇ ਫੋਨ ਆ ਰਹੇ ਕਿ ਅਸੀਂ ਭਰਤੀ ਕਰਕੇ ਕੱਟ ਰੱਖ ਕੇ ਭਰਤੀ ਕਰ ਲਈਏ ਲੇਕਿਨ ਅਸੀਂ ਜਿੰਨਾ ਤੱਕ ਇਲੈਕਸ਼ਨ ਚੱਲ ਰਹੀ ਹੈ ਅਸੀਂ ਕੋਈ ਪ੍ਰੋਗਰਾਮ ਨਹੀਂ ਰੱਖ ਰਹੇ ਇਸੇ ਕਰਕੇ ਮੇਰੇ ਤੁਸੀਂ ਕੱਲ ਨੂੰ ਕੋਈ ਗਲਤ ਮੈਸੇਜ ਨਾ ਜਾਵੇ ਲੋਪਾਂ ਦੇ ਵਿੱਚ ਲੇਕਿਨ ਤੁਸੀਂ ਤੁਹਾਡੇ ਪਰ ਨੂੰ ਰੈਡੀ ਹੋਣ ਕੋਈ ਗੱਲ ਆ ਰਹੀ ਹੈ ਤੇ ਬਹੁਤ ਚੌਂੜੜ ਰਹੇ ਹੋ ਆਪ ਦੀ ਚੌਂੜੜੋ ਤੁਸੀਂ ਫੈਸਲਾ ਲੋਪਾਂ ਦੇ ਹੱਥਾਂ ਕਿਸਮਤ ਦੇ ਹੱਥਾਂ ਤੇ ਇਹ ਨਹੀਂ ਕਿ ਰੋਜ਼ ਤੁਸੀਂ بار بار ਇੱਕੋ ਹੀ ਗੱਲ ਤੇ ਤੁਸੀਂ ਜਗਰਦਾਰੇ ਸੀ ਵੀ ਚੌਂੜਾਂ ਲੜੀਆਂ ਨੇ ਤੇ ਜਿੰਨੀ ਚੌਂੜ ਵੀ ਲੜੀਆਂ ਸਰਕਾਰ ਦੇ ਵਿਰੁੱਧ ਵੀ ਲੜੀਆਂ ਬੜਾ ਬਿਸ਼ੋਇਆ ਤੇ ਕੇਚੀਆਂ ਵੀ ਹੋਈਆਂ ਚਲੀਆਂ ਸਾਰੀਆਂ ਕੀ 사ਦਾ ਤਮਾਸ਼ਾ ਦੇਖਦੇ ਸੀਗੇ ਕਿ ਮਰਜ਼ੀ ਕਰਦੇ ਸੀ ਕਿ ਇਹਨੇ ਮਰਜ਼ੀ ਵੀ ਕੀਤੀ ਹੈਗੀ ਨਹੀਂ ਵੀ ਕੋਈ ਨਾ ਅਗਲੇ ਦੀ ਮਰਜ਼ੀ ਆ ਰਹੀ ਨਹੀਂ ਲੇਕਿਨ ਕੋਈ ਵੀ ਆਗੂ ਹੈ ਜਿਹੜਾ ਉਹ ਇੱਕ ਪਾਰਟੀ ਦੇ ਵਿੱਚ ਰਹੇ ਕਿ ਕਦੇ ਕਿਸੇ ਦੂਜੀ ਪਾਰਟੀ ਨੂੰ ਫਟਵਾ ਸਕਦਾ ਕਦੇ ਜਾਂ ਉਹ ਕਹਿ ਸਕਦਾ ਕਦੇ ਉਹਦੀ ਆਪਣੀ ਕੀ ਉਹਦੇ ਵਿੱਚ ਵੈਲਿਊ ਰਹਿ ਜਾਂਦੀ ਹੈ ਸੋ ਇਸ ਲਈ ਤੁਸੀਂ ਇਹ ਸਾਰੀਆਂ ਗੱਲਾਂ ਛੱਡ ਕੇ ਆਪ ਦੀ ਡਾਇਰੈਕਸ਼ਨ ਵੱਲ ਧਿਆਨ ਦਿਓ ਉਹ ਪਰੋਲ ਨੇ ਰਗੇ ਨੇ ਬਾਕੀ ਜਿਹੜਾ ਨਤੀਜਾ ਉਹ ਲੋਕਾਂ ਨੇ ਦੇਣਾ ਤੇ ਪਰਮਾਤਮਾ ਨੇ ਦੇਣਾ ਤਾਨੂੰ ਵੀ ਸਾਨੂੰ ਤੁਸੀਂ ਬਲੇਮ ਦਵੋ ਸੋ ਆਪਦੀ એનર્ਜੀ ਹੈ ਜਿਹੜੀ ਸਾਰੀ ਇਸ ਪਾਸੇ ਲਾਉਂਦੇ ਸੀ ਸੋ ਮੇਰਾ ਕਿਉਂਕਿ ਬਾਰ ਬਾਰ ਤੁਹਾਡੀਆਂ ਇਹ ਗੱਲਾਂ ਆ ਰਹੀਆਂ ਸੀ ਇਸ ਲਈ ਫੈਸਲਾ ਮੈਂ ਚਾਹੁੰਦਾ ਸੀ ਕਿ ਮੈਂ ਜਵਾਬ ਦਵਾਂ ਲੇਕਿਨ ਜਦੋਂ ਬਾਰ ਬਾਰ ਤੁਸੀਂ ਰੋਜ਼ ਗੱਲ ਲੀਕ ਤੇ ਸ਼ੁਰੂ ਹੋਗੇ ਤਾਂ ਅਲੱਗ ਨਾ ਪਤਾ ਨਹੀਂ ਕਿਉਂ ਚੁੱਪ ਬਠੇ ਨੇ ਸੋ ਇਸ ਲਈ ਇਧਰ ਜੋ ਵੀ ਆ ਤੁਸੀਂ ਅਜੇ ਤੱਕ ਮੇਰੇ ਕੋਲ ਇਹ ਨਾ ਆਏ ਹੋ ਮਦਦ ਦੇ ਲਈ ਤੇ ਨਾ ਤੁਹਾਨੂੰ ਮੇਨ ਨਾਲ ਲੋੜ ਸਾਡੀ ਮਦਦ ਦੀ ਸਿਰਫ ਤੁਸੀਂ ਜਾਣ ਪੁੱਛ ਕੇ ਕਿਰਦਾਰਕੁਸ਼ੀ ਕਰ ਰਹੇ ਹੋ ਤੇ ਗੁਨਾਹ ਕਰਨਾ ਚਾਹੁੰਦੇ ਹੋ ਸੇ ਬਾਕੀ ਸਾਰੇ ਲੋਕ ਮੈਨੂੰ ਜਾਣਦੇ ਨੇ ਮੇਰੇ ਬਾਰੇ ਮੇਰੇ ਪਰਿਵਾਰ ਬਾਰੇ ਵੀ ਜਾਣਦੇ ਨੇ ਲੋਕਾਂ ਨੂੰ ਸਾਰਾ ਪਤਾ ਹੀ ਹੈ ਸੋ ਸਾਰਿਆਂ ਦਾ ਧੰਨਵਾਦ ਵੈਰੀ ਗੁੱਡ ਟੂ ਕਾਲ ਸੋ ਵੈਰੀ ਗੁੱਡ ਟੂ ਮੀਟ